ਹੈਲੋ ਦੋਸਤੋ, ਕੱਲ੍ਹ ਤੋਂ ਸਾਡੇ ਟੋਰਾਂਟੋ ਦੇ ਵਿੱਚ ਇੱਕ ਤਰ੍ਹਾਂ ਦਾ ਇੱਕ ਦੋ ਖਬਰਾਂ ਨੂੰ ਲੈ ਕੇ ਭੁਚਾਲ ਆਇਆ ਹੋਇਆ ਆ। ਮੈਂ ਵੀ ਕੱਲ੍ਹ ਪਹਿਲੇ ਤੁਹਾਡੇ ਨਾਲ ਜਿਹੜੀਆਂ ਖਬਰਾਂ ਸਾਂਝੀਆਂ ਕਰਨੀਆਂ ਚਾਹੁੰਦਾ ਸੀ, ਪਰ ਮੈਂ ਚਾਹੁੰਦਾ ਸੀ ਕਿ ਖਬਰ ਪੁਖਤਾ ਹੋਵੇ, ਜਿਹੜੀ ਤੁਹਾਡੇ ਤੱਕ ਪਹੁੰਚਾਈਏ ਤਾਂ ਪਤਾ ਲੱਗੇ ਵੀ ਹਾਂ ਖਬਰ ਆ। ਪਰ ਸਾਡਾ ਮੀਡੀਆ ਇੰਨਾ ਕੁ ਕਾਹਲਾ ਆ, ਪੁਲਿਸ ਦੀ ਨਾਂ ਅਨਾਉਂਸ ਤੋਂ ਪਹਿਲਾਂ ਹੀ ਹਰ ਇੱਕ ਤਰ੍ਹਾਂ ਜਿਹੜਾ ਇੱਧਰ ਉੱਧਰ ਬੜਾ ਜਗ੍ਹਾ ਤੇ ਤੁਸੀਂ ਸੁਣਿਆ ਹੋਣਾ, ਕੱਲ੍ਹ ਵੀ ਦੇਖਿਆ ਵੀ ਹੋਣਾ। ਪਰ ਐਨੀਵੇ, ਮੈਂ ਗੱਲ ਕਰਨੀ ਚਾਹੁੰਦਾ ਜੀ ਹਰਜੀਤ ਸਿੰਘ ਢੱਡਾ ਹੋਣਾਂ, ਔਰ ਉਹਨਾਂ ਦਾ ਛੋਟਾ ਨਾਂ ਸੀ ਜੀ ਕਾਕਾ, ਉਹਨਾਂ ਨੂੰ ਲੈ ਕੇ। ਕੱਲ੍ਹ ਟੋਰਾਂਟੋ ਜਿਹੜਾ ਜੀ ਡੇਅਰੀ ਐਂਡ ਟੈਲਫੋਰਡ ਰੋਡ ਤੇ ਇਹਨਾਂ ਦਾ ਦਿਨ ਦਿਹਾੜੇ 11:45 ਵਜੇ ਜਿਹੜਾ ਜੀ 18 ਗੋਲੀਆਂ ਮਾਰ ਕੇ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਇੱਕ ਵਧੀਆ ਬਿਜ਼ਨਸਮੈਨ ਜੋ ਟੋਰਾਂਟੋ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਰਹਿ ਰਿਹਾ ਸੀ, ਇੱਕ ਸਫਲ ਬਿਜ਼ਨਸਮੈਨ, ਟਰੱਕਿੰਗ ਇੰਡਸਟਰੀ ਦੇ ਨਾਲ ਬੜੇ ਲੰਬੇ ਸਮੇਂ ਤੋਂ ਜੁੜਿਆ ਹੋਇਆ ਸੀ, ਇੱਕ ਵਧੀਆ ਪਰਿਵਾਰ ਦਾ ਮੈਂਬਰ ਔਰ ਇੱਕ ਹੈਲਪਫੁਲ ਇਨਸਾਨ। ਜਦੋਂ ਵੀ ਕਿਤੇ ਕਿਸੇ ਵੀ ਇਨਸਾਨ ਨੂੰ ਹੈਲਪ ਦੀ ਲੋੜ ਪੈਂਦੀ ਸੀ, ਸਪੈਸ਼ਲੀ ਜੇ ਮੈਂ ਪੈਂਡੈਮਿਕ ਦੀ ਗੱਲਬਾਤ ਕਰਾਂ ਤਾਂ ਬਹੁਤ ਲੋਕਾਂ ਦੀ ਮਦਦ ਕੀਤੀ ਸੀ ਹਰਜੀਤ ਸਿੰਘ ਢੱਡਾ ਹੋਣਾਂ ਨੇ। ਪਰ ਕੱਲ੍ਹ ਦਾ ਜਿਹੜਾ ਦਿਨ ਆ, ਉਹ ਇੱਦਾਂ ਦਾ ਮੰਦਭਾਗਾ ਚੜ੍ਹਿਆ ਜਿਹੜਾ ਜੀ ਹਰਜੀਤ ਸਿੰਘ ਢੱਡਾ ਹੋਣਾਂ ਨੂੰ ਆਪਣੇ ਨਾਲ ਲੈ ਗਿਆ। ਦੁਪਹਿਰ ਵੇਲੇ ਜਿੱਦਾਂ 12 ਕੁ ਵਜੇ ਦੀ ਮੈਂ ਗੱਲਬਾਤ ਕਰਦਾ, 11:55 ਤੇ ਇਹ ਆਪਣੇ ਆਫਿਸ ਜਿਹੜਾ ਜੀ ਪਹੁੰਚਦੇ ਆ, ਜਿਹੜਾ ਕਿ ਡੇਅਰੀ ਤੇ ਟੈਲਫੋਰਡ ਇਹ ਇਲਾਕਾ। ਦੋਸਤੋ, ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਕਲੀਅਰ ਕਰ ਦੇਵਾਂ ਕਿ ਇਹ ਇਲਾਕਾ ਜਿਹੜਾ ਏਅਰਪੋਰਟ ਦੇ ਲਾਗੇ ਪੈਂਦਾ ਆ। ਇਸ ਇਲਾਕੇ ਦੇ ਆਲੇ ਦੁਆਲੇ ਜੇ ਮੈਂ ਡਿਕਸੀ ਦੀ ਰੋਡ ਦੀ ਗੱਲਬਾਤ ਕਰ ਲਾਂ, ਡਿਕਸੀ ਰੋਡ ਆ, ਹੋਰ ਬੜੇ ਸਾਰੇ ਰੋਡ ਜਿਹੜੇ ਇਸ ਇਲਾਕੇ ਦੇ ਲਾਗੇ ਪੈਂਦੇ ਨੇ। ਪਰ ਹੁਣ ਗੱਲਬਾਤ ਇੱਥੇ ਆ ਕੇ ਨਿਬੜਦੀ ਆ ਕਿ ਇਹ ਗੋਲੀਆਂ ਜਿਹੜੀਆਂ ਚੱਲਣ ਦਾ ਕੰਮ ਟੋਰਾਂਟੋ ਦੇ ਵਿੱਚ ਸ਼ੁਰੂ ਹੋਇਆ, ਇਹ ਕਦੋਂ ਰੁਕੂਗਾ? ਕਦੋਂ? ਇੱਕ ਹਲੇ ਕੇਸ ਦੀ ਸਿਆਹੀ ਨਹੀਂ ਸੁੱਕਦੀ ਤੇ ਦੂਜਾ ਕੇਸ ਪਹਿਲਾਂ ਹੀ ਤਿਆਰ ਹੁੰਦਾ ਆ। ਅਜੇ ਕੁਝ ਕੁ ਦਿਨ ਪਹਿਲਾਂ ਅਪ੍ਰੈਲ ਦੀ ਲਾਸਟ ਤੇ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਪਹਿਲੀ ਤਰੀਕ ਨੂੰ ਇਸ ਮਹੀਨੇ ਦੀ ਬਰੈਂਪਟਨ ਦੇ ਵਿੱਚ, ਜਿੱਥੋਂ ਮੈਂ ਇਸ ਵੇਲੇ ਤੁਹਾਡੇ ਲਈ ਰਿਪੋਰਟਿੰਗ ਕਰ ਰਿਹਾ ਹਾਂ Vision 24 ਤੇ, ਇੱਥੇ ਪਲਾਜ਼ੇ ਦੇ ਵਿੱਚ ਸਾਡਾ ਇੱਕ 27-28 ਸਾਲ ਦਾ ਬੱਚਾ ਜਿਹਦਾ ਨਾਂ ਸੀ ਜੈਗ ਮੁੰਡੀ, ਉਹਦਾ ਕਤਲ ਕਰ ਦਿੱਤਾ ਗਿਆ ਸੀ ਦਿਨ ਦਿਹਾੜੇ ਅੱਠ ਗੋਲੀਆਂ ਮਾਰ ਕੇ। ਪਰ ਉਹਦੇ ਵਿੱਚ ਪੁਲਿਸ ਨੂੰ ਕਿਤੇ ਨਾ ਕਿਤੇ ਸਫਲਤਾ ਮਿਲੀ ਆ, ਪੁਲਿਸ ਨੇ ਇੱਕ ਗ੍ਰਿਫਤਾਰੀ ਵੀ ਕੀਤੀ ਆ। ਪਰ ਕੀ ਹਰਜੀਤ ਸਿੰਘ ਢੱਡਾ ਹੋਣਾਂ ਦਾ ਕੇਸ ਇੰਨਾ ਕੁ ਉਲਝਿਆ ਹੋਇਆ, ਜਿੰਨਾ ਕੁ ਮੈਂ ਇੱਥੇ ਅੱਜ ਸਟੱਡੀ ਕੀਤੀ ਆ, ਕੋਈ ਸਮਝ ਨਹੀਂ ਲੱਗਦੀ ਕਿ ਕਦੋਂ ਸਫਲਤਾ ਪੀਲ ਪੁਲਿਸ ਨੂੰ ਮਿਲੇਗੀ। ਪਰ ਇਹਨਾਂ ਖਬਰਾਂ ਤੁਹਾਡੇ ਤੱਕ ਸਾਂਝੀਆਂ ਕਰਨ ਤੱਕ ਅਜੇ ਤੱਕ ਪੀਲ ਪੁਲਿਸ ਦੇ ਹੱਥ ਖਾਲੀ ਆ ਕਿ ਕੋਈ ਵੀ ਗ੍ਰਿਫਤਾਰੀ ਜਿਹੜੀ ਅਜੇ ਤੱਕ ਨਹੀਂ ਹੋਈ, ਕੋਈ ਗ੍ਰਿਫਤਾਰ ਅਜੇ ਤੱਕ ਪੀਲ ਪੁਲਿਸ ਨੇ ਨਹੀਂ ਕੀਤਾ ਗਿਆ। ਪਰ ਹੁਣ ਗੱਲ ਆ ਕੇ ਇੱਥੇ ਆ ਕੇ ਨਿਬੜਦੀ, ਕਿਉਂ ਹਰਜੀਤ ਸਿੰਘ ਢੱਡਾ ਹੋਣਾਂ ਨੂੰ ਦਿਨ ਦਿਹਾੜੇ ਕਿਉਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ?
ਪਿਛਲੇ ਕੁਝ ਸਾਲਾਂ ਤੋਂ ਕੈਨੇਡਾ ਦੇ ਵਿੱਚ ਤਿੰਨ ਚਾਰ ਨਾਂ ਜਿਹੜੇ ਆ, ਉਹ ਇੱਕ ਹਊਏ ਦੀ ਤਰ੍ਹਾਂ ਬਣੇ ਹੋਏ ਆ, ਜਿਨ੍ਹਾਂ ਦੇ ਵਿੱਚ ਗੋਲਡੀ ਬਰਾੜ ਦਾ ਨਾਂ ਜਿਹੜਾ ਆ, ਉਹ ਬਾਰ-ਬਾਰ ਸਾਨੂੰ ਸੁਣਨ ਨੂੰ ਮਿਲਦਾ ਆ। ਹੁਣ ਇਹ ਨਹੀਂ ਪਤਾ ਕਿ ਗੋਲਡੀ ਬਰਾੜ ਕੋਈ ਹੈਗਾ ਵੀ ਆ ਜਾਂ ਨਹੀਂ ਗਾ, ਜਾਂ ਕੀ ਆ ਜਾਂ ਕੀ ਨਹੀਂ, ਇਹ ਪ੍ਰਮਾਤਮਾ ਸਾਡੇ ਤੋਂ ਬੈਟਰ ਜਾਣਦਾ। ਪਰ ਹੁਣ ਮੈਂ ਥੋੜ੍ਹਾ ਜਿਹਾ ਇੱਥੇ ਕਲੀਅਰ ਇਹ ਕਰ ਦੇਵਾਂ ਕਿ ਜਿੰਨੀ ਕੁ ਮੈਂ ਅੱਜ ਇਸ ਕੇਸ ਤੇ ਸਟੱਡੀ ਕੀਤੀ ਆ ਸਵੇਰ ਦੀ, ਮੈਂ ਤੁਹਾਡੇ ਲਈ ਹੁਣ ਸ਼ਾਮ ਨੂੰ ਇਹ ਰਿਪੋਰਟਿੰਗ ਕਰ ਰਿਹਾ। ਅੱਜ ਇਹਨਾਂ ਦੇ ਬੱਚੇ ਵੱਲੋਂ ਵੀ ਇੱਕ ਬਹੁਤ ਭਾਵੁਕ ਪੋਸਟ ਪਾਈ ਗਈ ਹਰਜੀਤ ਸਿੰਘ ਢੱਡੇ ਹੁਣਾਂ ਦੇ ਪੋਸਟ ਤੇ ਕਿ ਸਾਡਾ ਬਾਪ ਸਾਨੂੰ ਸਦਾ ਸਦਾ ਲਈ ਛੱਡ ਕੇ ਚਲਾ ਗਿਆ। ਉਹਦੇ ਤੇ ਮੈਂ ਬਾਅਦ ਦੇ ਵਿੱਚ ਆਉਂਦਾ, ਪਰ ਮੈਂ ਥੋੜ੍ਹਾ ਜਿਹਾ ਤੁਹਾਡੇ ਲਈ ਇਹ ਕਲੀਅਰ ਕਰ ਦਿਆਂ ਕਿ ਇੰਡੀਆ ਤੋਂ ਜਿਹੜੀ ਸਾਨੂੰ ਖਬਰ ਮਿਲ ਰਹੀ ਆ ਕਿ ਉਹਦੇ ਵਿੱਚ ਹਰਜੀਤ ਸਿੰਘ ਢੱਡਾ ਹੋਣੀਂ ਕਿਹੜੀਆਂ-ਕਿਹੜੀਆਂ ਗੱਲਾਂ ਦੇ ਵਿੱਚ ਇਨਵੋਲਵ ਸਨ ਜਾਂ ਨਹੀਂ, ਇਹ ਤਾਂ ਹੁਣ ਪੁਲਿਸ ਦੱਸੇਗੀ। ਪਰ ਜਿਹੜੀ ਰਿਪੋਰਟ ਮੈਨੂੰ ਹੁਣ ਤੱਕ ਮਿਲੀ ਆ, ਮੈਂ ਉਹ ਤੁਹਾਡੇ ਨਾਲ ਜਿਹੜੀ ਆ ਸ਼ੇਅਰ ਕਰ ਦਿੰਦਾ ਕਿ ਕਿੱਦਾਂ ਕਿੱਦਾਂ ਜਿਹੜੀ ਇੰਡੀਆ ਦੇ ਵਿੱਚ ਹਰਜੀਤ ਸਿੰਘ ਢੱਡਾ ਹੋਣੀਂ ਉੱਤਰਾਖੰਡ ਦੇ ਰਹਿਣ ਵਾਲੇ ਸੀ। ਉੱਤਰਾਖੰਡ ਦੇ ਵਿੱਚ ਦੋ ਭਰਾਵਾਂ ਦੀ ਜ਼ਮੀਨ, ਇਹ ਦੋ ਭਰਾ, ਇੱਕ ਇਹਨਾਂ ਦਾ ਭਰਾ ਜਿਹੜਾ ਉੱਥੇ ਰਹਿੰਦਾ ਸੀ, ਜ਼ਮੀਨ ਨੂੰ ਲੈ ਕੇ ਕਾਫੀ ਸਮੇਂ ਤੋਂ ਜਿਹੜੀ ਆ ਇੱਕ ਦੂਜੇ ਦੇ ਨਾਲ ਖਹਿਬਾਜ਼ੀ ਚੱਲਦੀ ਆ ਰਹੀ ਸੀ। ਵੰਡ ਬਲਾਈਏ ਨੂੰ ਲੈ ਕੇ, ਬਟਵਾਰੇ ਨੂੰ ਲੈ ਕੇ ਬਹੁਤ ਦੇਰ ਦਾ ਇਹ ਜਿਹੜਾ ਆ ਕੰਮ ਇੱਕ ਦੂਜੇ ਦੇ ਖੁੰਦਕਬਾਜ਼ੀ ਜਿੱਦਾਂ ਮੈਂ ਕਹਿ ਲਵਾਂ, ਉਹ ਚੱਲਦੀ ਆ ਰਹੀ ਸੀ। ਪਰ ਉਹ ਖੁੰਦਕਬਾਜ਼ੀ ਹੁਣ ਇਸ ਕੇਸ ਦੇ ਵਿੱਚ ਦੋ ਮੌਤਾਂ ਹੋ ਗਈਆਂ। ਦੋ ਮੌਤਾਂ, ਬਹੁਤ ਸਾਰੇ ਭੈਣ ਭਰਾ ਕਹਿੰਦੇ ਹੋਣੇ ਆ ਕਿ ਦੋ ਮੌਤਾਂ ਕਿੱਦਾਂ? ਇਹ ਦੂਸਰੀ ਮੌਤ ਹੈ ਜੀ ਜਿਹੜੀ ਹਰਜੀਤ ਸਿੰਘ ਢੱਡਾ ਹੁਣਾਂ ਦੀ ਹੋਈ ਆ। ਹਰਜੀਤ ਸਿੰਘ ਢੱਡਾ ਹੁਣਾਂ ਦੇ ਤਾਰਾਂ ਕਿਤੇ ਜਿੱਥੇ ਪੰਜਾਬ ਦੇ ਵਿੱਚ, ਮਾਫੀ ਚਾਹੁੰਦਾ ਜੀ, ਉੱਤਰਾਖੰਡ ਦੇ ਵਿੱਚ ਜਿਹੜੀਆਂ ਸੁਣਨ ਦੇ ਵਿੱਚ ਇਹ ਆ ਰਿਹਾ ਕਿ ਕੁਝ ਗੈਂਗਸਟਰਾਂ ਦੇ ਨਾਲ ਜੁੜੀਆਂ ਹੋਈਆਂ ਸਨ ਤੇ ਉਹ ਗੈਂਗਸਟਰ ਕੁਝ ਕੈਨੇਡਾ ਦੇ ਵਿੱਚ, ਕੁਝ ਇੰਡੀਆ ਦੇ ਵਿੱਚ, ਜਿੱਦਾਂ ਹੁਣ ਪਿੱਛੋਂ ਖਿਲਾਰਾ ਪਿਆ ਆ ਕਾਫੀ ਚਿਰ ਤੋਂ। ਕਹਿੰਦੇ ਕਿ ਇਹਨਾਂ ਵੱਲੋਂ ਹੀ ਕੁਝ ਸਮਾਂ ਪਹਿਲਾਂ ਇਹ ਕੋਸ਼ਿਸ਼ ਕੀਤੀ ਗਈ ਸੀ ਇਹਨਾਂ ਦੇ ਭਰਾ ਤੇ ਹਮਲਾ ਕਰਾਉਣ ਦੀ, ਪਰ ਉਹ ਜਿਹੜੇ ਹਮਲਾਵਰ ਸੀ ਉਹ ਉੱਤਰਾਖੰਡ ਦੇ ਵਿੱਚ ਫੜੇ ਗਏ ਸੀ ਤੇ ਉੱਥੇ ਹਰਜੀਤ ਸਿੰਘ ਢੱਡਾ ਹੁਣਾਂ ਦਾ ਨਾਂ ਬੋਲਿਆ। ਉਸ ਤੋਂ ਬਾਅਦ ਫੜੇ ਜਾਣ ਤੋਂ ਬਾਅਦ ਵੀ ਜਿਹੜਾ ਇਹ ਕੰਮ ਰੁਕਦਾ ਨਹੀਂ, ਕੁਝ ਮਹੀਨਿਆਂ ਬਾਅਦ ਦੁਬਾਰਾ ਜਿਹੜਾ ਇੱਕ ਮੰਤਰੀ ਸੀਗਾ ਜੀ ਉੱਥੇ ਟਹਿਲ ਸਿੰਘ, ਜਿਹੜਾ ਇਹਨਾਂ ਦੇ ਭਰਾ ਦੀ ਹੈਲਪ ਕਰਦਾ ਸੀ ਇਸ ਬਟਵਾਰੇ ਵਾਲੇ ਕੇਸ ਦੇ ਵਿੱਚ, ਉਹਦੀ ਹੱਤਿਆ ਦਿਨ ਦਿਹਾੜੇ ਕੀਤੀ ਜਾਂਦੀ ਆ। ਔਰ ਮੈਂ ਤੁਹਾਡੇ ਨਾਲ ਵੀਡੀਓ ਵੀ ਅਟੈਚ ਕਰਾਂਗਾ। ਦੋ ਜਣੇ ਜਿਹੜੇ ਆ ਸਾਫ਼ ਵੀਡੀਓ ਦੇ ਵਿੱਚ ਆਉਂਦੇ ਆ, ਜਿਨ੍ਹਾਂ ਨੇ ਉਸ ਮੰਤਰੀ ਦੀ ਹੱਤਿਆ ਕਰ ਦਿੱਤੀ ਸੀ ਟਹਿਲ ਸਿੰਘ ਹੁਣਾਂ ਦੀ, ਜਿਹੜੇ ਇਹਨਾਂ ਦੇ ਭਰਾ ਦੀ ਹੈਲਪ ਕਰ ਰਹੇ ਸੀਗੇ ਦੂਜੇ ਬੰਨੇ। ਪਰ ਹੁਣ ਗੱਲ ਇੱਥੇ ਆਉਂਦੀ ਆ ਕਿ ਕੈਨੇਡਾ ਦੇ ਵਿੱਚ ਪਿੱਛੇ ਜਿਹੇ ਸਾਡੀਆਂ ਕੁਝ ਮਜਬੂਰੀਆਂ, ਕੋਈ ਇੱਕ ਗੈਂਗਸਟਰ ਜਿਹੜਾ ਜੀ ਕਹਿੰਦੇ ਇੱਥੇ ਆਇਆ ਹੋਇਆ ਸੀ, ਜਿਹੜਾ ਢੱਡਾ ਸਾਹਿਬ ਦੇ, ਹਰਜੀਤ ਸਿੰਘ ਢੱਡਾ ਹੁਣਾਂ ਦੇ ਸੰਪਰਕ ਦੇ ਵਿੱਚ ਸੀ ਤੇ ਇਹ ਤਿਕੜਮਬਾਜ਼ੀ ਉਧਰੋਂ ਇੱਧਰ, ਇੱਧਰੋਂ ਉਧਰ ਕਾਫੀ ਦੇਰ ਦੀ ਚੱਲਦੀ ਜਾ ਰਹੀ ਸੀ। ਪਰ ਹੁਣ ਇਹ ਇੱਥੇ ਆ ਕੇ ਗੱਲ ਮੁੱਕਣੀ ਕਿੱਥੇ ਜਾ ਕੇ ਆ ਕਿ ਹਰਜੀਤ ਸਿੰਘ ਢੱਡਾ ਹੁਣਾਂ ਦੀ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਇੱਕ ਸਫਲ ਬਿਜ਼ਨਸਮੈਨ ਦੇ ਤੌਰ ਤੇ ਢੱਡਾ ਸਾਹਿਬ ਕੈਨੇਡਾ ਵਿੱਚ ਪਿਛਲੇ ਲੰਬੇ ਸਮੇਂ ਤੋਂ ਰਹਿ ਰਹੇ ਸੀ, ਆਪਣੇ ਪਿੱਛੇ ਪਰਿਵਾਰ ਨੂੰ ਛੱਡ ਗਏ ਆ ਢੱਡਾ ਸਾਹਿਬ। ਪਰ ਹੁਣ ਗੱਲ ਇੱਥੇ ਆ ਕੇ ਮੁੱਕਦੀ ਆ ਕਿ ਇਹ ਜਿਹੜੀਆਂ ਹੱਤਿਆਵਾਂ ਹੋ ਰਹੀਆਂ, ਇਹ ਚੌਥੀ ਹੱਤਿਆ ਆ ਜੀ ਜਿਹੜੀ ਇਸੇ ਤਰ੍ਹਾਂ ਬਿਲਕੁਲ ਹੋਈ ਆ, ਜਿਹਦੇ ਵਿੱਚ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਕਲੀਅਰ ਕਰ ਦੇਵਾਂ ਕਿ ਵੈਨਕੂਵਰ ਦੇ ਵਿੱਚ ਰੁਪਦੁਮਨ ਮਲਕ ਹੁਣਾਂ ਦਾ ਕਤਲ ਹੁੰਦਾ ਆ ਪਿੱਛੇ ਜਿਹੇ, ਤੇ ਉਸ ਤੋਂ ਬਾਅਦ ਵੈਨਕੂਵਰ ਦੇ ਵਿੱਚ ਜੀ ਭਾਈ ਨਿੱਜਰ ਹੁਣਾਂ ਦਾ ਕਤਲ ਹੁੰਦਾ ਆ। ਫਿਰ ਇੱਕ ਕਤਲ ਜਿਹੜਾ ਜੀ ਹੁੰਦਾ ਆ ਵੈਨਕੂਵਰ ਦੇ ਵਿੱਚ, ਤੇ ਇਹ ਜਿਹੜਾ ਆ, ਮਾਫੀ ਚਾਹੁੰਦਾ, ਨਾਟ ਵੈਨਕੂਵਰ, ਵਿਨੀਪੈਗ ਦੇ ਵਿੱਚ। ਤੇ ਇਹ ਜਿਹੜਾ ਜੀ ਚੌਥਾ ਕਤਲ ਜਿਹੜਾ ਆ, ਇਹ ਟੋਰਾਂਟੋ ਦੇ ਵਿੱਚ ਹੋ ਗਿਆ ਇਸੇ ਤਰ੍ਹਾਂ ਦੀਆਂ ਇਹ ਉਲਝਣਬਾਜ਼ੀ ਦੇ ਵਿੱਚ। ਹੁਣ ਜਿਹੜਾ ਉੱਤਰਾਖੰਡ ਦੇ ਵਿੱਚ ਵੀ ਹਰਜੀਤ ਸਿੰਘ ਢੱਡਾ ਹੋਣੀਂ ਜਦੋਂ ਦੇ ਉਹ ਮੰਤਰੀ ਦੀ ਹੱਤਿਆ ਹੋਇਆ, ਇਹ ਮੰਤਰੀ ਹੋਣਾਂ ਦੇ ਪਰਿਵਾਰ ਨੇ ਜਿਹੜੀ ਪੁਲਿਸ ਕੋਲ ਰਿਪੋਰਟ ਲਿਖਾਈ ਸੀ, FIR ਲਿਖਾਈ ਸੀ, ਉਹਦੇ ਵਿੱਚ ਢੱਡਾ ਸਾਹਿਬ ਦਾ, ਹਰਜੀਤ ਸਿੰਘ ਢੱਡਾ ਹੋਣਾਂ ਦਾ ਨਾਂ ਉਹਨਾਂ ਨੇ ਪਾਇਆ ਸੀ। ਤੇ ਢੱਡਾ ਸਾਹਿਬ ਇੰਡੀਆ ਤੋਂ PO ਸਨ ਪਿਛਲੇ ਕਈ ਸਾਲਾਂ ਤੋਂ, ਤੇ ਹੁਣ ਉਹ PO ਹੋਣ ਕਾਰਨ ਹੁਣ ਬਹੁਤ ਕੁਝ ਜਿਹੜਾ ਹੋਰ ਸਾਹਮਣੇ ਆ ਰਿਹਾ। ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਇਸ ਹੀ ਕੇਸ ਤੇ ਇੱਕ ਰਿਪੋਰਟ ਅਸੀਂ ਮੰਡੇ ਤੇ ਟਿਊਜ਼ਡੇ ਇੱਕ ਅੱਧੇ ਘੰਟੇ ਦੀ ਰਿਪੋਰਟ ਜਿਹੜੀ ਆ ਮੈਂ ਤੇ ਮੰਗਾ ਵੀਰਾ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਰੀ ਦੀ ਸਾਰੀ ਇਨਫੋਰਮੇਸ਼ਨ ਜਿਹੜੀ ਇੰਡੀਆ ਦੀ ਤੁਹਾਡੇ ਅੱਗੇ ਰੱਖਾਂਗੇ ਤੇ ਨਾਲ ਕੈਨੇਡਾ ਦੀ ਰੱਖਾਂਗੇ ਕਿ ਕੈਨੇਡਾ ਦੇ ਵਿੱਚ ਇਹਨਾਂ ਦਾ ਇੱਕ ਚੰਗਾ ਬਿਜ਼ਨਸ ਸੀਗਾ, ਟਰੱਕਿੰਗ ਇੰਡਸਟਰੀ ਦੇ ਨਾਲ ਜੁੜਿਆ ਹੋਇਆ। ਪਰ ਹੁਣ ਜਿਹੜੇ ਟਹਿਲ ਸਿੰਘ ਹੁਣਾਂ ਦੀ ਜਿਹੜੀ ਮੌਤ ਹੁੰਦੀ ਆ, ਹੋਰ ਜਿਹੜੀਆਂ ਕਈ ਇੰਡੀਆ ਦੇ ਵਿੱਚ ਇਸੇ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਹੁੰਦੀਆਂ ਆ, ਇਹਨਾਂ ਦੀ ਇੱਕ ਦੂਜੇ ਦੀ, ਦੋ ਭਰਾਵਾਂ ਦੇ ਬਟਵਾਰੇ ਨੂੰ ਲੈ ਕੇ ਉਹਨਾਂ ਦੇ ਵਿੱਚ ਇਹ ਟੱਬਰ ਪੀਸਿਆ ਗਿਆ ਆਪਣੇ ਢੱਡਾ ਸਾਹਿਬ, ਹਰਜੀਤ ਸਿੰਘ ਢੱਡਾ ਹੋਣਾਂ ਦਾ। ਦੂਜੇ ਬੰਨੇ ਜਿਹੜੀ ਮੰਤਰੀ ਦੀ ਹੱਤਿਆ ਇੰਡੀਆ ਦੇ ਵਿੱਚ ਹੋਈ ਸੀਗੀ, ਉਹ ਇਹਨਾਂ ਨੇ ਇਹਨਾਂ ਦੇ ਨਾਂ ਲਾ ਤੀ। ਹੁਣ ਇਹਨਾਂ ਕੇਸਾਂ ਦੇ ਵਿੱਚ ਪਰਮਾਤਮਾ ਨੂੰ ਪਤਾ, ਰੱਬ ਨੂੰ ਪਤਾ ਕਿੰਨੀ ਕੁ ਸੱਚਾਈ ਆ, ਕਿੰਨੀ ਕੁ ਨਹੀਂ। ਪਰ ਟੋਰਾਂਟੋ ਦੇ ਵਿੱਚ ਜਿਹੜੀਆਂ ਇਹ ਗੋਲੀਆਂ ਚੱਲਣ ਦਾ ਸਿਲਸਿਲਾ ਚੱਲ ਰਿਹਾ ਆ ਪਿਛਲੇ 2-3 ਸਾਲਾਂ ਤੋਂ, ਇਹ ਕਦੋਂ ਰੁਕੇਗਾ, ਇਹਦੀ ਇੰਤਜ਼ਾਰ ਆ। ਇੱਕ ਚੰਗਾ ਭਲਾ ਬਿਜ਼ਨਸਮੈਨ ਆਪਣੇ ਕੰਮ ਤੇ ਜਾਂਦਾ ਤੇ ਪਤਾ ਹੀ ਨਹੀਂ ਕਿਹੜੇ ਵੇਲੇ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ ਜਾਂਦਾ। ਹੁਣ ਇਸੇ ਤਰ੍ਹਾਂ ਕੱਲ੍ਹ ਜਦੋਂ ਹਰਜੀਤ ਸਿੰਘ ਢੱਡਾ ਹੋਣੀਂ ਆਪਣੇ ਆਫਿਸ ਪਹੁੰਚਦੇ ਨੇ ਤੇ ਜਿਹੜਾ ਇਹਨਾਂ ਕੋਲ ਟਰੱਕ ਆ ਜਿਹੜਾ ਇਹ ਚਲਾਉਂਦੇ ਸਨ, ਉਹਦੇ ਤੋਂ ਜਦੋਂ ਬਾਹਰ ਨਿਕਲਣ ਲੱਗੇ ਆ ਤੇ ਗੋਲੀਆਂ ਦੀ ਬਾਛੜ ਹੋ ਜਾਂਦੀ ਆ। ਦੋ ਜਾਣੇ ਜਿਹੜੇ ਜੀ ਇੱਕ ਕਾਰ ਦੇ ਵਿੱਚ ਪਹਿਲਾਂ ਹੀ ਤਾਂਘ ਲਾ ਕੇ ਬੈਠੇ ਹੁੰਦੇ ਆ ਤੇ ਜਦੋਂ ਇਹ ਨਿਕਲਦੇ ਆ ਤੇ ਇਹਨਾਂ ਤੇ ਤਾਂਗੜ ਤਾਂਗੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਕੱਲ੍ਹ ਮੈਂ ਉਸ ਪਲਾਜ਼ੇ ਦੇ ਵਿੱਚ ਵੀ ਹੋ ਕੇ ਆਇਆ, ਉੱਥੋਂ ਵੀ ਇਹੀ ਸੁਣਨ ਨੂੰ ਮਿਲ ਰਿਹਾ ਕਿ 12 ਕੁ ਵਜੇ ਦੇ ਕਰੀਬ ਤਕਰੀਬਨ ਠਾਹ ਠਾਹ ਗੋਲੀਆਂ ਚੱਲਣ ਦੀ ਆਵਾਜ਼ਾਂ ਜਿਹੜੀਆਂ ਸਾਨੂੰ ਸੁਣੀਆਂ ਤੇ ਉਸ ਤੋਂ ਬਾਅਦ ਜਦੋਂ ਪਤਾ ਲੱਗਾ ਆ ਇਹਨਾਂ ਦੇ ਗੋਲੀਆਂ ਲੱਗੀਆਂ, ਐਂਬੂਲੈਂਸ ਆਉਂਦੀ ਆ, ਐਂਬੂਲੈਂਸ ਦੇ ਵਿੱਚ ਪਾ ਕੇ ਹਰਜੀਤ ਸਿੰਘ ਢੱਡਾ ਹੋਣਾਂ ਨੂੰ ਹਸਪੀਟਲ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਜਦੋਂ ਇਹਨਾਂ ਨੂੰ ਐਂਬੂਲੈਂਸ ਵਿੱਚ ਪਾਇਆ ਜਾਂਦਾ ਤੇ ਉਸੇ ਵੇਲੇ ਐਂਬੂਲੈਂਸ ਵਾਲੇ ਹੀ ਦੱਸ ਦਿੰਦੇ ਆ ਪੁਲਿਸ ਨੂੰ ਕਿ he is no more, ਇਹਨਾਂ ਦੀ ਜਿਹੜੀ ਆ ਮੌਤ ਹੋ ਚੁੱਕੀ ਆ। 18 ਗੋਲੀਆਂ ਦੇ ਵਿੱਚੋਂ ਹੁਣ ਪਤਾ ਨਹੀਂ ਹਰਜੀਤ ਸਿੰਘ ਢੱਡਾ ਹੋਣਾਂ ਦੇ ਕਿੰਨੀਆਂ ਗੋਲੀਆਂ ਲੱਗੀਆਂ ਹੋਣਗੀਆਂ, ਪਰ ਜਿਹੜਾ ਇਹ ਕੇਸ ਇੰਡੀਆ ਦੇ ਵਿੱਚ ਜੁੜਿਆ ਹੋਇਆ ਆ, ਬਹੁਤ ਕੁਝ ਜਿਹੜਾ ਇਹ ਕੇਸ ਪਿੱਛੇ ਛੱਡ ਗਿਆ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਸਟੱਡੀ ਕਰਨ ਦੀ ਇਸ ਕੇਸ ਤੇ ਦੁਬਾਰਾ ਕਿ ਕਿੱਥੋਂ ਕਿੱਥੋਂ, ਕਿੱਦਾਂ ਕਿੱਦਾਂ ਹਰਜੀਤ ਸਿੰਘ ਢੱਡਾ ਹੋਣਾਂ ਦੀਆਂ ਇੰਡੀਆ ਚੋਂ ਤਾਰਾਂ ਜੁੜੀਆਂ, ਕਿੱਦਾਂ ਇੱਥੋਂ ਅੱਜ ਇੱਕ ਇੰਡੀਆ ਦੇ ਵਿੱਚ ਵੀ YouTube channel ਚਲਾ ਰਿਹਾ, ਉਹਦੇ ਵਿੱਚ ਮੈਂ ਉਹਨਾਂ ਗੱਲਾਂ ਤੇ ਨਹੀਂ ਆਉਣਾ ਚਾਹੁੰਦਾ। ਉਹਨਾਂ ਨੇ ਤਾਂ ਬਿਲਕੁਲ ਇੱਕ ਤਰਫਾ ਹੀ ਕਰ ਦਿੱਤਾ ਕਿ ਸਾਰੀ ਦੀ ਸਾਰੀ ਗਲਤੀ ਫਲਾਣੇ ਜਾਂ ਢਿਮਕੜੇ ਦੀ। ਅਸੀਂ ਇੱਕ ਨਿਊਜ਼ ਐਂਕਰ ਆ, ਸਾਡਾ ਕੰਮ ਆ ਤੁਹਾਡੇ ਤੱਕ ਨਿਊਜ਼ ਪਹੁੰਚਾਉਣੀ। ਸਾਡਾ ਕੰਮ ਇਹ ਨਹੀਂਗਾ ਕਿ ਇਨਸਾਫ ਕਿਸੇ ਨੂੰ ਦੇਣਾ ਜਾਂ ਨਹੀਂ। ਇਨਸਾਫ ਦੇਣਾ ਪੁਲਿਸ ਦਾ ਕੰਮ ਆ, ਇਨਸਾਫ ਦੇਣਾ ਕੋਰਟਾਂ ਦਾ ਕੰਮ ਆ। ਤੇ ਹੁਣ ਕੱਲ੍ਹ ਨੂੰ ਜਾਂ ਪਰਸੋਂ ਨੂੰ ਦੇਖਦੇ ਆ ਕਿ ਅਗਰ ਪੁਲਿਸ ਨੂੰ ਕੋਈ ਗ੍ਰਿਫਤਾਰੀ ਕਰਦੀ ਆ ਪੀਲ, ਅਗਰ ਕੋਈ ਗ੍ਰਿਫਤਾਰੀ ਹੁੰਦੀ ਆ ਤੇ ਅਸੀਂ ਤੁਹਾਡੇ ਨਾਲ ਜ਼ਰੂਰ ਜਿਹੜੀ ਸਾਂਝ ਪਾਵਾਂਗੇ। ਪਰ ਸੋ ਫਾਰ ਜਿਹੜਾ ਜੀ ਕੋਈ ਵੀ ਪੀਲ ਪੁਲਿਸ ਨੇ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਕੀਤੀ। Vision 24 ਤੇ ਇਹ ਰਿਪੋਰਟਿੰਗ ਜਿਹੜੀ ਆ ਹਰਜੀਤ ਸਿੰਘ ਢੱਡਾ ਹੁਣਾਂ ਨੂੰ ਲੈ ਕੇ ਮੈਂ ਤੁਹਾਡੇ ਨਾਲ ਕਰ ਰਿਹਾ ਟੋਨੀ ਜੌਲ, ਤੇ ਮੇਰੇ ਸਾਥੀ ਮੇਰੇ ਨਾਲ ਮੰਗਾ ਜਸਵਾਲ ਸਾਹਿਬ ਹੁੰਦੇ ਨੇ। ਤੁਸੀਂ ਇਸ ਚੈਨਲ ਨੂੰ ਜਿਹੜਾ ਜੀ ਇਸੇ ਤਰ੍ਹਾਂ ਦੀਆਂ ਖਬਰਾਂ ਤੁਹਾਡੇ ਨਾਲ ਲੈ ਕੇ ਆਈ ਦੀਆਂ ਆ ਕੈਨੇਡਾ ਦੀਆਂ, ਤੁਸੀਂ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਲਾਈਕ ਤੇ